ਚੈਕਿੰਗ ਦੌਰਾਨ ਹੀ ਅ, ਦੋ ਪਰਸਨ ਜੋ ਪਿੱਛੇ ਇਹ ਮੇਵਾਤ ਦਾ ਇੱਕ ਰਹਿਣ ਵਾਲਾ, ਇੱਕ ਯੂਪੀ ਦਾ ਹੈਗਾ, ਉਹਨਾਂ ਦਾ ਇੱਕ ਸਾਥੀ ਸੀਕਰ ਰਾਜਸਥਾਨ ਦਾ ਹੈਗਾ, ਉਹਨਾਂ ਦੇ ਕੋਲੋਂ ਕੁਝ ਤੇਰਾਂ ਕੇ ਤਕਰੀਬਨ ਮੋਬਾਈਲ ਫੋਨਸ, ਕੁਝ ਡੈਬਿਟ ਕਾਰਡਸ, ਕੁਝ ਪੀਓਐਸ ਮਸ਼ੀਨਸ ਵਗੈਰਾ ਮਿਲੀਆਂ ਨੇ। ਤੇ ਜੋ ਸਰਸਰੀ ਜੋ ਇਹਨਾਂ ਦੀ ਪੁੱਛਗਿੱਛ ਹੋਈ ਹੈ, ਉਹ ਸਾਈਬਰ ਫਰਾਡ ਦਾ ਇੱਕ ਨੈਟਵਰਕ ਦਾ ਪਾਰਟ ਦਿਸਦੇ ਅ, ਅ, ਦਿਖਾਈ ਜਾਪਦੇ ਹੈ। ਤੇ ਇਹਨਾਂ ਦਾ ਕੁਝ ਬੈਟਿੰਗ ਐਪ ਨੂੰ ਲੈ ਕੇ ਮੋਡਸ ਆਪਰੈਂਡੀ ਰਨ ਕਰਦੇ, ਜਿਹਨੂੰ ਯੂਜ਼ ਕਰਕੇ ਭੋਲੇ ਭਾਲੇ ਲੋਕਾਂ ਤੋਂ ਪੈਸੇ ਠੱਗਦੇ। ਉਹ ਤਫਤੀਸ਼ ਚੱਲ ਰਹੀ ਹੈ। ਇਹਨਾਂ ਦੇ ਸਾਥੀ ਨੂੰ ਵੀ ਸੀਕਰ ਤੋਂ ਫੜਿਆ ਜਾਏਗਾ ਤੇ ਅੱਗੇ ਫਿਰ ਤਫਤੀਸ਼ ਦੇ ਵਿੱਚ ਜਿਵੇਂ ਰਿਕਵਰੀਜ਼ ਅਗਰ ਹੁੰਦੀਆਂ ਨੇ ਤੇ ਹੋਰ ਅਗਰ ਕੰਪਲੇਨੈਂਟ ਸਾਡੇ ਸਾਹਮਣੇ ਆਉਂਦੇ, ਤੇ ਉਹ ਵੀ ਅਸੀਂ ਅੱਗੇ ਤਫਤੀਸ਼ ਦੇ ਵਿੱਚ ਉਹਨੂੰ ਪਾਰਟ ਬਣਾਏਂਗੇ।
ਹੋਟਲਾਂ ਵਿੱਚ ਲਗਾਤਾਰ ਚੈਕਿੰਗ ਕੀਤੀ ਜਾਂਦੀ ਹੈ, ਹੋਟਲਾਂ ਵਾਲਿਆਂ ਨੂੰ ਅਵੇਅਰ ਵੀ ਕੀਤਾ ਜਾਂਦਾ, ਪਰ ਉਹ ਲੰਬੇ ਸਮੇਂ ਤੋਂ ਕਹਿੰਦੇ ਇੱਥੇ ਰਹਿ ਰਹੇ ਸੀ, ਕੋਈ ਉਹਦੀ ਇਨਫੋਰਮੇਸ਼ਨ ਨਹੀਂ ਮਿਲੀ, ਨਾ ਹੀ ਹੋਟਲ ਵਾਲੇ ਵੱਲੋਂ ਦਿੱਤੀ ਗਈ, ਜਿਵੇਂ ਛੱਬੀ ਜਨਵਰੀ ਵੀ ਹੈਗੀ।
ਜੀ ਦੇਖੀਏ, ਹੋਟਲ ਵਾਲਿਆਂ ਦਾ ਸਭ ਦਾ ਇੱਕ ਆਪਣੀ ਰਿਸਪੌਂਸਿਬਿਲਿਟੀ ਹੁੰਦੀ ਹੈਗੀ, ਲੀਗਲ ਰਿਸਪੌਂਸਿਬਿਲਿਟੀ ਵੀ ਹੁੰਦੀ ਹੈ। ਜਦੋਂ ਵੀ ਇਹ ਕਿਸੇ ਨੂੰ ਆਪਣੇ ਹੋਟਲ 'ਚ ਪ- ਅ, ਰਹਿਣ ਨੂੰ ਜਗ੍ਹਾ ਦਿੰਦੇ ਹੈ, ਤੇ ਇਹਨਾਂ ਨੂੰ ਉਹਨਾਂ ਦੇ ਅ, ਅ, ਆਧਾਰ ਕਾਰਡ ਵਗੈਰਾ ਲੈਣੇ ਹੁੰਦੇ, ਤੇ ਉਹ ਇਹਨਾਂ ਦੀ ਲੀਗਲ ਰਿਸਪੌਂਸਿਬਿਲਿਟੀ ਹੈਗੀ। ਤਾਂ ਉਹੀ ਚੀਜ਼ ਨੂੰ ਵਰਤੋਂ ਕਰਦੇ ਅਸੀਂ ਚੈਕਿੰਗ ਕਰ ਰਹੇ। ਤੇ ਅੱਗੇ ਵੀ ਅਗਰ ਕੁਝ ਇੱਦਾਂ ਦਾ ਵਿਅਕਤੀ ਹੈ, ਇਸੇ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਗਰ ਕੋਈ ਉਹਨਾਂ ਨੂੰ ਸ਼ੱਕੀ ਵਿਅਕਤੀ ਲੱਗਦਾ ਹੈਗਾ, ਜਾਪਦੀ ਹੈ ਕੁਝ ਵੀ ਸ਼ੱਕੀ ਘਟਨਾ, ਤੇ ਸਾਡੇ ਧਿਆਨ 'ਚ ਲੈ ਕੇ ਆਏ, ਤਾਂ ਕਿ ਅਸੀਂ ਇਮੀਡੀਏਟਲੀ ਉਹਨੂੰ ਵੈਰੀਫਾਈ ਕਰਕੇ ਉਹਨੂੰ ਚੈੱਕ ਕਰੇ, ਤੇ ਅਗਰ ਕੁਝ ਬਣਦੀ ਕਾਨੂੰਨੀ ਕਾਰਵਾਈ ਅ, ਉੱਥੇ ਬਣਦੀ ਹੋਏਗੀ ਤੇ ਅਸੀਂ ਜ਼ਰੂਰ ਉਹਨੂੰ ਵੀ ਕਰਾਂਗੇ।
ਮਤਲਬ ਹੋਟਲ ਵਾਲੇ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਜੇ ਕੋਈ ਇਨਵੋਲਵ?
ਅਗਰ ਕੋਈ ਬਿਨਾ ਆਈਡੀ ਪ੍ਰੂਫ ਨੂੰ ਚੈੱਕ ਕਰੇ ਕਿਸੇ ਨੂੰ ਰੂਮ ਦਿੰਦਾ, ਦੇਖੀਏ, ਰੂਮ ਕਿਸੇ ਨੂੰ ਦੇਣਾ, ਪ੍ਰੋਵਾਈਡ ਕਰਾਉਣਾ ਇਲੀਗਲ ਨਹੀਂ ਹੈ, ਲੇਕਿਨ ਉਹਦੀ ਪੂਰੀ ਕੀ ਪੂਰੀ ਚੈੱਕ ਕਰਕੇ ਕਿ ਕੌਣ ਬੰਦਾ ਹੈਗਾ, ਉਹਦਾ ਆਈਡੀ ਪ੍ਰੂਫ ਲੈਣਾ ਅ, ਲਾਜ਼ਮੀ ਹੁੰਦਾ ਹੈਗਾ ਕਾਨੂੰਨੀ ਤੌਰ।
ਇਹ ਸੁਣਨ ਵਿੱਚ ਆਇਆ ਵੀ ਉਹਨਾਂ ਦੇ ਲੋਕਾਂ ਦਾ ਕਾਫੀ ਆਣਾ ਜਾਣਾ ਉਹਨਾਂ ਕੋਲ ਰਹਿੰਦਾ ਸੀ, ਮਤਲਬ ਹੋਟਲ ਵਾਲੇ ਨੇ ਇਸ ਕਰਕੇ ਕੁਤਾਹੀ ਤਾਂ ਵਰਤੀ ਹੈ, ਕਹਿੰਦੇ ਕਾਫੀ ਲੋਕ ਆਉਂਦੇ ਜਾਂਦੇ।
ਨਹੀਂ, ਉਹ ਦੇਖਣਾ ਪਏਗਾ। ਦੇਖੀਏ ਜੀ, ਮੈਂ ਆਹੀ ਕਹਿ ਰਹੀ ਹੂੰ ਕਿ ਰੂਮ ਦੇਣਾ is not illegal, ਲੇਕਿਨ ਉਹਨਾਂ ਦਾ ਆਈਡੀ ਪ੍ਰੂਫ ਲੈ ਕੇ ਚੈੱਕ ਕਰਕੇ ਦੇਣਾ, ਉਹ ਉਹਨਾਂ ਦੀ ਰਿਸਪੌਂਸਿਬਿਲਿਟੀ ਹੁੰਦੀ ਲੀਗਲ ਤੋਂ। ਅਗਰ ਉਹਨਾਂ ਨੇ ਕੋਤਾਹੀ ਵਰਤੀ ਤੇ ਉਹਨਾਂ ਦਾ ਵੀ ਐਕਸ਼ਨ। Thank you.
ਕੀ ਕਹਿਣਾ ਚਾਹੁੰਦੇ ਹੋ, ਦੋ ਵਿਅਕਤੀ ਫੜੇ ਮਿਲੇ ਨੇ, ਕੀ ਕਹਿਣਾ ਚਾਹੁੰਦੇ?
ਇਹ ਅ, ਜਿਵੇਂ ਤੁਸੀਂ ਪਹਿਲਾਂ ਹੀ ਜਾਣੂ ਹੋ ਵੀ ਛੱਬੀ ਜਨਵਰੀ ਦੇ ਉਪਲਕਸ਼ 'ਚ ਲਾਅ ਐਂਡ ਆਰਡਰ ਦੇ ਸਬੰਧ 'ਚ ਕੱਲ੍ਹ ਫਲੈਗ ਮਾਰਚ ਵੀ ਕੱਢੇ ਗਏ ਤੇ ਹੋਟਲ ਤੇ ਢਾਬੇ, ਸਰਾਵਾਂ ਦੀ ਤੇ ਜਿਹੜੇ ਧਰਮਸ਼ਾਲਾ ਵਗੈਰਾ ਸੀ, ਉਹਨਾਂ ਦੀ ਚੈਕਿੰਗ ਕੀਤੀ ਗਈ। ਦੌਰਾਨੇ ਚੈਕਿੰਗ ਇੱਕ ਹੋਟਲ 'ਚੋਂ ਸਾਨੂੰ ਰੇਲਵੇ ਸਟੇਸ਼ਨ ਦੇ ਕੋਲੋਂ ਦੋ ਸ਼ੱਕੀ ਬੰਦੇ ਮਿਲੇ, ਜਿਨ੍ਹਾਂ ਦੇ ਨਾਮ ਅ, ਜਸਵੀਰ ਸਿੰਘ ਵਾਸੀ ਅਲਵਰ ਰਾਜਸਥਾਨ ਤੇ ਯਹੀਆ ਖਾਨ ਪੁੱਤਰ ਅਮੀਨ ਖਾਨ, ਇਹ ਮੇਵਾਤ ਹਰਿਆਣਾ ਦਾ ਰਹਿਣ ਵਾਲਾ ਹੈ। ਇਹ ਕੋਈ ਆਪਦੇ ਰਹਿਣ ਦਾ ਇੱਥੇ ਕੋਈ ਕਾਰਨ ਨਹੀਂ ਦੱਸ ਸਕੇ ਵੀ ਅਸੀਂ ਇੱਥੇ ਹੋਟਲ 'ਚ ਕਿਉਂ ਰੁਕੇ ਹੋਏ ਹਾਂ ਜਾਂ ਕੀ ਗੱਲਬਾਤ ਹੈ। ਇਹਨਾਂ ਨੂੰ ਪੁੱਛਗਿੱਛ ਲਈ ਥਾਣੇ ਲਿਆਂਦਾ ਗਿਆ। ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਦੋਂ ਪਤਾ ਲੱਗਿਆ ਵੀ ਇਹ ਇੱਕ ਰਾਜੂ ਨਾਮ ਦੇ ਬੰਦੇ ਲਈ ਕੰਮ ਕਰ ਰਹੇ ਹੈ, ਜੋ ਸਾਈਬਰ ਫਰਾਡ ਦਾ ਤੇ ਜਿਹੜੀ ਆ ਬੈਟਿੰਗ ਦੇ ਦੋ ਨੰਬਰ ਦੇ ਜਿਹੜਾ ਸੱਟੇ ਵਗੈਰਾ ਦਾ ਪੈਸਾ ਹੁੰਦਾ ਹੈ, ਇਹਨਾਂ ਕੋਲੇ ਇੱਕ ਫਰਜ਼ੀ ਅਕਾਊਂਟਾਂ 'ਚ ਭੇਜਦਾ, ਜਿਨ੍ਹਾਂ ਦੇ ਏ ਟੀ ਐਮ ਕਾਰਡ ਇਹਨਾਂ ਕੋਲੇ ਹੈ। ਬਾਅਦ 'ਚ ਉਸ ਰਕਮ ਨੂੰ ਥੋੜ੍ਹੀ ਥੋੜ੍ਹੀ ਰਕਮ 'ਚ ਤੋੜ ਕੇ ਤੇ ਇਹ ਅੱਗੇ ਪੀ ਓ ਐਸ ਮਸ਼ੀਨਾਂ ਰਾਹੀਂ ਅੱਗੇ ਦੋ ਫਰਮਾਂ ਦੇ ਜਿਹੜੇ ਖਾਤਿਆਂ 'ਚ ਪਾਉਂਦੇ ਆ। ਜਿਹੜੀ ਉਹ ਰਕਮ ਨੂੰ ਤੋੜ ਕੇ ਉਹਨੂੰ ਥੋੜ੍ਹੀ ਕਰ ਦਿੰਦੇ ਆ, ਜਿਹੜੀ ਇਨਕਮ ਟੈਕਸ ਵਗੈਰਾ ਦੇ ਅਤੇ ਜੀ ਐਸ ਟੀ ਦੇ ਉਹਦੇ ਨੋਰਮ 'ਚ ਨਾ ਆਵੇ, ਅਤੇ ਭਾਰਤ ਸਰਕਾਰ ਨੂੰ ਚੂਨਾ ਲਾ ਰਹੇ ਸੀਗੇ ਇਹ। ਅਤੇ ਬਾਅਦ 'ਚ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਇਹਨਾਂ 'ਤੇ ਐਫ ਆਈ ਆਰ ਨੰਬਰ ਸੋਲਾਂ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਦੋ ਤੇ ਤਿੰਨ ਸੌ ਚਾਲੀ ਦੋ ਬੀ ਐਨ ਐਸ ਦੇ ਇਹਨਾਂ ਦੀ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੀ ਅਰੈਸਟ ਪਾਈ ਗਈ ਹੈ।
ਮੋਬਾਈਲ ਕਿੰਨੇ ਮਿਲੇ ਤੁਹਾਨੂੰ?
ਇਹਨਾਂ ਤੋਂ ਕੁੱਲ ਤੇਰਾਂ ਮੋਬਾਈਲ ਜੀ ਵਿਦ ਸਿਮ, ਜਿਹੜੇ ਸਮਾਰਟਫੋਨ ਹੁੰਦੇ ਆ ਉਹ, ਅੱਠ ਡੈਬਿਟ ਕਾਰਡ ਤੇ ਦੋ ਪੀ ਓ ਐਸ ਮਸ਼ੀਨਾਂ ਜਿਨ੍ਹਾਂ 'ਤੇ ਆਪਾਂ ਕਾਰਡ ਸਵਾਈਪ ਕਰਕੇ ਅੱਗੇ ਬਿੱਲ ਵਗੈਰਾ ਪੇ ਕਰਦੇ ਹਾਂ, ਇਹ ਮਿਲੇ।
ਇਹ ਕਿੰਨੇ ਚਿਰ ਤੋਂ ਰਹਿ ਰਹੇ ਸੀ ਇਸ ਹੋਟਲ ਦੇ ਵਿੱਚ?
ਇਹ ਇੱਥੇ ਬਠਿੰਡੇ ਪਿਛਲੇ ਤਿੰਨ ਦਿਨਾਂ ਤੋਂ ਰੁਕੇ ਹੋਏ ਸੀਗੇ ਤੇ ਪੁੱਛਗਿੱਛ ਪਤਾ ਲੱਗਿਆ ਵੀ ਜਿਹੜਾ ਜਸਵੀਰ ਸਿੰਘ ਹੈ, ਜਿਹੜਾ ਰਾਜਸਥਾਨ ਦਾ ਰਹਿਣ ਵਾਲਾ ਹੈ, ਇਹਦੀ ਰਿਸ਼ਤੇਦਾਰੀ ਇੱਥੇ ਬੀੜ ਤਲਾਬ ਬਸਤੀਆਂ 'ਚ ਹੈ। ਇੱਥੇ ਇੱਕ ਵਿਆਹ ਅਟੈਂਡ ਕਰਨ ਆਇਆ ਸੀ ਤੇ ਉਸ ਤੋਂ ਬਾਅਦ ਇੱਥੇ ਸਟੇਸ਼ਨ 'ਤੇ ਰੁਕ ਗਏ ਸੀ।
ਇਹ ਦੋ ਹੀ ਹੈ ਕਿ ਹੋਰ ਵੀ ਲੋਕ ਇਹ 'ਚ ਸ਼ਾਮਲ ਹੈ?
ਹਜੇ ਤੱਕ ਤਾਂ ਇਹ ਦੋ ਹੀ ਜਿਹੜੇ ਆਪਣੇ ਇਸ ਐਫ ਆਈ ਆਰ 'ਚ ਅਰੈਸਟ ਕੀਤੇ ਗਏ ਹੈ। ਬਾਕੀ ਇਹਦੇ 'ਚ ਨਾਮ ਆਇਆ ਇੱਕ ਰਾਜੂ ਦਾ, ਜਿਹਨੂੰ ਇਹ ਕਦੇ ਮਿਲੇ ਨਹੀਂ, ਸਿਰਫ ਫੋਨ 'ਤੇ ਗੱਲਬਾਤ ਹੁੰਦੀ ਰਹੀ ਹੈ। ਉਹਦੇ ਕੁਛ ਸਾਨੂੰ ਨੰਬਰ ਮਿਲੇ ਹੈ, ਜਿਨ੍ਹਾਂ ਦੀ ਹਜੇ ਤਫਤੀਸ਼ ਜਾਰੀ ਹੈ।
ਸਰ, ਇਹਨਾਂ ਦਾ ਨੈਟਵਰਕ ਜਿਹੜਾ ਹੈ ਕਿੱਥੋਂ ਤੱਕ ਜਿਹੜਾ ਜਾਂਦਾ ਹੈ ਜੀ?
ਦੇਖੋ, ਇਹਨਾਂ ਦੇ ਤੁਹਾਨੂੰ ਮੈਂ ਮੋਡਸ ਆਪਰੈਂਡੀ ਦੱਸ ਰਿਹਾ ਵੀ ਇਹਨਾਂ ਕੋਲੇ ਜਿਹੜੇ ਬੇਨਾਮੀ ਖਾਤਿਆਂ ਦੇ ਡੈਬਿਟ ਕਾਰਡ ਸੀਗੇ ਤੇ ਉਹਨਾਂ ਨਾਲ ਜਿਹੜੇ ਖਾਤੇ ਨਾਲ ਟੈਲੀਫੋਨ ਨੰਬਰ ਜੁੜਿਆ ਹੁੰਦਾ, ਉਹ telephone SIM card with smartphone ਸੀ। ਜਦੋਂ ਵੀ ਇਹ ਸਾਈਬਰ ਫਰਾਡ ਵਗੈਰਾ ਕਰਦੇ ਆ, ਜਿਹੜੀ ਉਹਦੇ 'ਚ ਰਕਮ ਆਉਂਦੀ ਹੈ, ਇਹ ਥੋੜ੍ਹੀ ਥੋੜ੍ਹੀ ਇਹ ਬੇਨਾਮੀ ਖਾਤਿਆਂ 'ਚ ਪਾ ਦਿੰਦੇ ਆ। ਉਹ ਬੇਨਾਮੀ ਖਾਤਿਆਂ ਦੇ ਡੈਬਿਟ ਕਾਰਡ ਇਹਨਾਂ ਕੋਲੇ ਸੀ, ਜਿਹੜੇ ਅੱਗੇ ਇਹ ਬਿੱਲ ਦੇ ਉਸ ਕਰਕੇ ਪੀ ਓ ਐਸ ਮਸ਼ੀਨਾਂ ਦੀ ਸਵੈਪਿੰਗ ਕਰਕੇ ਤੇ ਅੱਗੇ ਫਰਮਾਂ ਦੇ ਖਾਤੇ 'ਚ ਪਾ ਦਿੰਦੇ ਆ। ਜਿਵੇਂ ਮੰਨ ਲਓ ਲੱਖ ਰੁਪਇਆ ਆ ਗਿਆ, ਉਹਨੂੰ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਇਆ ਕਰਕੇ ਕਾਰਡ ਸਵਾਈਪ ਕਰ ਦਿੰਦੇ ਸੀ ਤੇ ਇਹਨਾਂ ਨੂੰ ਕਮਿਸ਼ਨ ਮਿਲਦਾ ਸੀ।
ਸ਼ਿਕਾਰ ਕਿਸ ਤਰ੍ਹਾਂ ਬਣਾਉਂਦੇ ਆ ਜੀ ਇਹ ਆਪੇ ਵਿੱਚ?
ਜਿਹੜਾ ਇਹ ਸਿਰਫ ਜਿਹੜੀ ਉਹਦੀ ਦੋ ਨੰਬਰ ਦੀ ਕਮਾਈ ਹੈ, ਉਹਨੂੰ ਹੈਂਡਲਿੰਗ ਤੇ ਰੱਖੇ ਹੋਏ ਸੀ। ਸ਼ਿਕਾਰ ਜਿਹੜੇ ਇਹਦਾ ਪਿੱਛੇ ਗੇਮ 'ਚ ਹੈਗੇ, ਜਿਵੇਂ ਰਾਜੂ ਨਾਮ ਦਾ ਬੰਦੇ ਦਾ ਨਾਮ ਸਾਹਮਣੇ ਆਇਆ, ਉਹਨੂੰ ਇਹਨਾਂ ਦੇ ਫੋਨ 'ਚ ਵੱਖਰੇ ਵੱਖਰੇ ਨਾਵਾਂ ਦੇ ਨਾਮ ਫੀਡ ਸੀ। ਉਹਦਾ ਰਾਜੂ ਸੀ, ਕਿਤੇ ਸਰਪੰਚ ਸੀ, ਕਿਤੇ ਕੁਛ ਸੀ। ਉਹ ਤੋਂ ਉਹਦੇ ਜਦੋਂ ਪਹੁੰਚੂਗਾ ਉਦੋਂ ਪਤਾ ਲੱਗੂਗਾ ਵੀ ਇਹ ਕਿਹੜੇ ਕਿਹੜੇ ਫਰਾਡ ਕਰਦੇ ਸੀ।
ਐਪ ਦਾ ਜ਼ਿਕਰ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ।
ਐਪ ਦਾ ਜ਼ਿਕਰ ਕੀਤਾ ਗਿਆ ਵੀ ਕਿਸੇ ਐਪ ਰਾਹੀਂ ਵੀ ਵੀ ਲੋਕਾਂ ਠੱਗੀ ਮਾਰਦੇ?
ਐਪ ਨਹੀਂ ਜੀ, ਇਹ ਇੱਕ ਤਾਂ ਸਾਈਬਰ ਫਰਾਡ ਦੇ ਪੈਸੇ ਹੁੰਦੇ ਸੀਗੇ ਤੇ ਇੱਕ ਜਿਹੜੀਆਂ ਬੈਟਿੰਗ ਐਪਸ ਜਿਹੜੀਆਂ ਹੁਣ ਬੈਨ ਹੋ ਗਈਆਂ, ਉਹ ਵੱਖਰੇ ਵੱਖਰੇ ਰੂਪ 'ਚ ਚੱਲ ਰਹੇ ਆ, ਜੋ ਜਿਨ੍ਹਾਂ ਨੂੰ ਕਹਿੰਦੇ ਕ੍ਰਿਕਟ ਵਗੈਰਾ ਤੇ ਤੇ ਹੋਰ ਗੇਮਾਂ ਤੇ ਸੱਟਾ ਲਾਉਣਾ।
ਸਰ, ਜਿਹੜਾ ਰਾਜੂ ਦੀ ਗੱਲ ਕਰੀਏ, ਰਾਜੂ ਕਿੰਨੀ ਦੇਰ ਤੋਂ ਉੱਥੇ ਰਹਿ ਰਿਹਾ ਜੀ?
ਰਾਜੂ ਨਹੀਂ ਇੱਥੇ ਰਹਿ ਰਿਹਾ ਸੀ ਜੀ, ਇੱਥੇ ਜਸਵੀਰ ਤੇ ਯਹੀਆ ਖਾਨ ਰ- ਰਹਿ ਰਹੇ ਸੀ।
ਹਾਂਜੀ। ਉਹ ਕਿੱਥੇ, ਰਾਜੂ ਕਿੱਥੇ ਜੀ?
ਹਜੇ ਤੱਕ ਰਾਜੂ ਦੇ ਸਿਰਫ ਸਾਨੂੰ ਕੁਝ ਨੰਬਰ ਮਿਲੇ ਆ ਜੀ। ਅਸੀਂ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਹ ਜਦੋਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ, ਜੇ ਰਾਜੂ ਆਇਡੈਂਟੀਫਾਈ ਹੁੰਦਾ, ਤੁਹਾਨੂੰ ਉਸ ਹਿਸਾਬ ਨਾਲ ਬਰੀਫ ਕੀਤਾ ਜਾਊਗਾ।
ਗ੍ਰਿਫਤਾਰ ਕਿੰਨੇ ਬੰਦੇ ਕੀਤੇ ਗਏ?
ਦੋ ਬੰਦੇ ਗ੍ਰਿਫਤਾਰ ਹੋਏ ਜੀ ਇਹਦੇ 'ਚ।
ਵਾਰਦਾਤਾਂ ਕਿੰਨੀਆਂ ਕੁ ਹੁਣ ਤੱਕ ਸਾਹਮਣੇ ਆਈਆਂ ਇਹਨਾਂ ਦੀਆਂ ਪੁੱਛਗਿੱਛ 'ਚ?
ਇਹ ਅ, ਪਹਿਲਾਂ ਇਹਨਾਂ ਤੇ ਕੋਈ ਪਰਚਾ ਨਹੀਂ ਦਰਜ ਹੈ ਜੀ, ਤੇ ਇਹ ਜਿਹਨੂੰ ਕਹਿੰਦੇ ਆ ਇੱਕ ਨਿਵੇਕਲੇ ਕਿਸਮ ਦਾ ਕ੍ਰਾਈਮ ਹੈ, ਜਿਹਨੂੰ ਵਾਈਟ ਕਾਲਰ ਕ੍ਰਾਈਮ ਕਹਿ ਸਕਦੇ ਹਾਂ ਆਪਾਂ। ਇਹ ਇੱਥੇ ਬੈਠ ਕੇ ਤੇ ਜਿਹੜਾ ਉਹ ਠੱਗੀ ਰਾਹੀਂ ਪੈਸਾ ਆਉਂਦਾ ਸੀ, ਉਹਦੀ ਮੈਨੇਜਮੈਂਟ ਕਰਦੇ ਸੀ।
ਸਰ, ਜਿਹੜੇ ਸਿੰਮ ਜਾਰੀ ਕੀਤੇ ਗਏ ਆ, ਤੇਰਾਂ ਸਿੰਮ ਫੜੇ ਗਏ, ਉਹ ਕਿਹਨਾਂ ਦੇ ਨਾਮ ਤੇ ਹੈ?
ਹਜੇ ਇਨੀਸ਼ੀਅਲ ਸਟੇਜ ਹੈ ਜੀ। ਅੱਜ ਸਾਨੂੰ ਜਿਵੇਂ ਰਾਤ ਦੇ ਲੇਟ ਆਪਣਾ ਫੋਨ ਕਬਜ਼ੇ 'ਚ ਆਏ, ਅਸੀਂ ਲਏ ਹੈ, ਤੇ ਇਹਨਾਂ ਦੀ ਫੋਰੈਂਸਿਕ ਕਰਵਾਈ ਜਾਊਗੀ, ਫੋਨਾਂ ਦੀ ਵੀ ਫੋਰੈਂਸਿਕ ਕਰਵਾਈ ਜਾਊਗੀ, ਸਿਮਸ ਦੀ ਵੀ ਕਰਵਾਈ ਜਾਊਗੀ, ਤੇ ਜਿਹੜੀਆਂ ਦੋ ਪੀ ਓ ਐਸ ਮਸ਼ੀਨਾਂ ਹੈ, ਉਹ ਦੇਖਿਆ ਜਾਊਗਾ ਵੀ ਇਹ ਕਿਹੜੀ ਫਰਮ ਦੇ ਨਾਮ ਤੇ ਤੇ ਕਿਹੜੇ ਅਕਾਊਂਟ ਨਾਲ ਜੁੜੀਆਂ।
ਸਰ, ਕੀ ਬਠਿੰਡਾ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਚੱਲ ਰਹੇ ਹੈਗਾ, ਅ, ਜਿਸ ਤਰ੍ਹਾਂ ਗੇਮਿੰਗ ਵਗੈਰਾ ਦੇ ਉੱਤੇ ਅ, ਲੋਕਾਂ ਦੀ ਲੁੱਟ ਵਗੈਰਾ ਹੋ ਰਹੀ ਹੈਗੀ ਹੈ?
ਗੇਮਿੰਗ ਐਪਸ ਆਪਣਾ ਭਾਰਤ ਸਰਕਾਰ ਵੱਲੋਂ ਬਿਲਕੁਲ ਬੈਨ ਕਰ ਦਿੱਤੀਆਂ ਗਈਆਂ ਜੀ, ਤੇ ਤੁਹਾਡੇ ਜ਼ਰੀਏ ਮੈਨੂੰ ਲੋਕਾਂ ਤੋਂ ਅਪੀਲ ਹੈ ਵੀ ਜੇ ਕੋਈ ਤੁਹਾਨੂੰ ਕੋਈ ਗੇਮਿੰਗ ਜਾਂ ਇਹੋ ਜਿਹੀ ਐਪ 'ਚ ਇਨਵੈਸਟ ਕਰਨ ਨੂੰ ਕਹਿੰਦਾ ਤਾਂ ਉਸ ਤੋਂ ਬਚੋ, ਇਹ ਫਰਾਡ ਹੈ।
ਸਰ, ਕਿਹੜੇ ਕਿਹੜਾ ਹੋਟਲ ਸੀ, ਕਿਹੜੀ ਕਿਸ ਜਗ੍ਹਾ?
ਇਹ ਸਟੇਸ਼ਨ ਤੇ ਹੋਟਲ ਸੀਗੇ ਜੀ। ਕੱਲ ਜਿਹੜੀ ਸਾਰੀ ਸਾਡੀ ਹੋਟਲਾਂ ਦੀ ਚੈਕਿੰਗ ਚੱਲ ਰਹੀ ਸੀਗੀ, ਉਹ ਸਟੇਸ਼ਨ ਦੇ ਕੋਲੇ ਜਿਹੜੇ ਛੋਟੇ ਛੋਟੇ ਹੋਟਲ ਬਣੇ ਹੋਏ ਆ, ਉਹਨਾਂ 'ਚ ਸੀ।
ਫਾਰਮੈਲਿਟੀ ਪੂਰੀ ਕੀਤੀ ਹੈ ਇਹਨਾਂ ਦੇ ਵੱਲੋਂ ਹੋਟਲ ਦੀ ਜਿਹੜੀ ਡਾਕੂਮੈਂਟ?
ਹਾਂਜੀ, ਉੱਥੇ ਇਹਨਾਂ ਨੇ ਆਪਦੇ ਡਾਕੂਮੈਂਟ ਵਗੈਰਾ ਦਿੱਤੇ ਸੀ, ਬਟ ਆਪਦੇ ਰਹਿਣ ਦਾ ਇਹ ਠੋਸ ਕਾਰਨ ਨਹੀਂ ਦੱਸ ਸਕੇ, ਜਿਸ ਕਰਕੇ ਸਾਨੂੰ ਸ਼ੱਕ ਹੋਇਆ।